ਚੱਲੇ ਹੁਣ ਬੱਸਾਂ ਵਿੱਚ ਬੈਠਣ ਲਈ।
ਤਿਆਰੀ ਆ ਜੀ, ਇੱਕ ਤੋਂ ਲੈ ਕੇ ਛੇ ਤੱਕ ਬੱਸਾਂ ਲੱਗ ਗਈਆਂ।
ਤਿਆਰੀ ਪੂਰੀ। ਪ੍ਰਭਜੋਤ ਕਿੱਥੇ ਆ?
ਆ ਜਾ ਹੁਣ, ਪਿੱਛੇ ਨੂੰ ਆ ਜਾ, ਕੁਛ ਨਹੀਂ ਹੁੰਦਾ, ਛੱਡ ਕੇ ਨਹੀਂ ਜਾਂਦੇ, ਆ ਜਾ ਉਰੇ।
ਆ ਦੇ, ਤਿਆਰੀ ਆ। ਭਾਈਜਾਨ ਸਲਾਮ।
ਭਾਈਜਾਨ।
ਆ ਖੜੀਆਂ ਜੀ ਬੱਸਾਂ। ਆ ਜੀ ਝੋਲਾ ਝੋਲਾ।
Friends friends guys guys I card ਉੱਡਦੇ ਨੇ ਤੁਹਾਡੇ, ਖੋਲ ਕੇ
ਇੱਧਰ ਨਹੀਂ ਨਹੀਂ, ਇੱਧਰ ਦੇਖ ਲੈ, ਇੱਧਰ ਪਾਕਿਸਤਾਨ ਵਾਲਿਆਂ ਦੀ ਜਦ ਵਾਹਗਾ ਬਾਰਡਰ ਖੁੱਲਦਾ ਹੈ ਨਾ, ਪਰੇਡ ਹੁੰਦੀ ਆ, ਉਦੋਂ ਇੱਧਰ ਤੋਂ ਐਂਟਰੀ ਕਰਵਾਉਂਦੇ ਆ ਪਾਕਿਸਤਾਨ ਵਾਲੇ ਸੰਗਤ ਦੀ, ਸਿਟੀਜ਼ਨ।
ਇਹ ਝੰਡੇ ਦੋਨੇ ਨਹੀਂ ਹੈਗੇ।
ਹੁਣ ਕਿਹੜਾ ਪਰੇਡ ਆਉਂਦੀ ਹੋਣੀ ਹੈ ਨਾ? ਹੁਣ ਤਾਂ ਨਹੀਂ ਹੁੰਦੀ ਬਾਈ ਉਹ ਵਾਲੀ ਪਰੇਡ।
ਦਾ ਸਮਾਨ ਛੱਡਣ ਗਿਆ।
ਹੋਰ ਬਾਈ ਕਿੰਨੇ ਦਾ ਹੈ?
ਚਾਲੀ ਰੁਪਏ ਦਾ ਇੰਡੀਅਨ, ਚਾਲੀ ਰੁਪਏ।
ਹੈ ਇੰਡੀਅਨ ਚਾਲੀ ਰੁਪਏ। ਠੀਕ ਹੈ। ਨਹੀਂ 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 ਨਹੀਂ, ਮੈਂ ਨਹੀਂ ਖਾਣਾ, ਮੈਨੂੰ ਤੈਨੂੰ ਪਤਾ ਹੈਗਾ ਮੇਰੀ ਕੰਡੀਸ਼ਨ।
ਕੀ ਨੰਬਰ ਹੈ?
ਪੰਗੇ ਲੈਣ ਤੋਂ ਹਟਣਾ ਨਹੀਂ ਹੈਗਾ।
ਅੱਛਾ ਚੱਲੂਗੀ ਜੀ, ਉੱਥੋਂ ਔਨ ਕਰੂਗਾ।
ਲੱਗੀ ਵਾਲੇ ਦਾ ਕਦੇ ਨਹੀਂ ਅੱਖ ਲਾਉਂਦੇ ਤੇ ਤੇਰੀ ਕਿਵੇਂ ਅੱਖ ਲੱਗ ਗਈ?
ਇਹਦੀ ਅੱਖ ਹੁਣ ਲੱਗੀ ਹੋ ਰਹਿਣੀ ਬਈ, ਥੱਕ ਗਿਆ ਇਹ ਬਹੁਤ।
ਹਾਂ,
ਇਹ ਕੱਲ ਦਾ ਜਾਗ ਰਿਹਾ ਮੁੰਡਾ।
ਕੱਲ੍ਹ ਦਾ ਜਾਗ ਰਿਹਾ ਬਾਈ। ਲੋ ਜੀ, ਨਨਕਾਣਾ ਸਾਹਿਬ ਰਹਿ ਗਿਆ ਉਰੇ ਤੋਂ ਇੱਕ ਕਿਲੋਮੀਟਰ ਦੂਰ ਤੇ ਬੰਦੇ ਸਾਡੇ ਸੌਂ ਕੇ ਉੱਠ ਖੜੇ ਨੇ। ਬਿੱਲਾ ਦੇ ਪੁੱਛਣ ਨੂੰ ਬਟਾ ਜਦੀ ਦੇ ਤੇ
ਅੱਖ ਲਾਲ।
ਅੱਖ ਲਾਲ ਹੋਈ ਪਈ ਆ। ਕਿੰਨਾ ਟਾਈਮ ਲੱਗ ਗਿਆ ਬਾਈ ਟੋਟਲ ਆਪਾਂ ਨੂੰ?
ਇਹ ਆਪਾਂ ਨੂੰ ਲੱਗੇ ਬਈ ਡੇਢ ਘੰਟਾ ਪੂਰਾ।
ਡੇਢ ਘੰਟਾ ਉਹ ਬੱਸ ਦੇ ਵਿੱਚ ਡੇਢ
ਬੱਸ ਵਿੱਚ, ਬੱਸ ਵਿੱਚ ਚੱਲੇ ਤੋਂ ਸਫ਼ਰ ਉੱਥੇ ਖੜਾਈ ਤੇ ਤਾਂ ਫਿਰ ਆਪਾਂ ਸਵੇਰ ਦੇ ਹੀ ਖੜੇ ਹੋਏ।
ਦੋ ਘੰਟੇ ਖੜੇ ਰਹੇ, ਡੇਢ ਕੁ ਘੰਟਾ ਲੱਗ ਗਿਆ ਟੋਟਲ।
ਮਤਲਬ ਕਿ ਇੱਕ ਦਿਨ ਤਾਂ ਪੁੱਟ ਜਾਂਦਾ ਪੂਰਾ ਹੀ।
ਹਾਂ, ਬਾਕੀ ਹੁਣ ਗੁਰਦੁਆਰਾ ਸਾਹਿਬ ਪਹੁੰਚ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ।
ਉਹ ਦੁਕਾਨ ਤੋਂ ਨਹੀਂ
ਸਪੈਸ਼ਲ ਪ੍ਰੋਟੋਕਾਲ ਜਿਹੜਾ ਤੁਹਾਨੂੰ ਮਿਲਿਆ ਇਹਨਾਂ ਉਹਨਾਂ ਨੂੰ ਕਿਦਾਂ ਦਾ ਸਪੋਰਟ ਨਹੀਂ? ਨਹੀਂ ਨਹੀਂ, ਪੰਜਾਬ ਚੜ੍ਹਦੇ ਵਾਲਾ। ਹਾਂਜੀ, ਦੱਸੋ ਜੀ ਫਿਰ ਕਿਵੇਂ ਜਿਹਾ ਮਹਿਸੂਸ ਕਰ ਰਹੇ ਹੋ ਤੁਸੀਂ ਉਰੇ ਆ ਕੇ?
ਲਓ ਜੀ, ਨਨਕਾਣਾ ਸਾਹਿਬ ਅਸੀਂ ਪਹੁੰਚ ਚੁੱ ਨਨਕਾਣਾ ਸਾਹਿਬ ਪਹੁੰਚ ਚੁੱਕੇ ਹਾਂ ਜੀ। ਟਾਈਮ ਹੋ ਗਿਆ ਚਾਰ ਵੱਜ ਕੇ ਚਾਲੀ ਮਿੰਟ।
ਦੂਸਰੇ ਲੋੜ ਫੁੱਲਾਂ ਦੀਆਂ ਮਾਲਾ ਨਾਲ ਕਰਿਆ ਸਵਾਗਤ ਜੀ ਇੱਥੇ ਆਉਣ ਦੇ।
ਆਹ ਤਾਂ ਆ ਰਿਹਾ
ਲਓ ਜੀ,
ਹੈਂ,
ਫੁੱਲਾਂ ਦੇ ਹਾਰ ਪਾ ਕੇ ਸਵਾਗਤ ਹੋ ਚੁੱਕਿਆ।
ਚਲੋ ਜੀ ਤੋਰੋ।
ਹਾਂਜੀ, ਰਾਤ ਰਾਤ ਇਹਨਾਂ ਦੀ ਕਾਹਦੀ ਡਿਊਟੀ ਲਾਈ?
ਧੰਨ ਗੁਰੂ ਨਾਨਕ ਗੁਰਦੁਆਰਾ ਸਾਹਿਬ ਜੀ, ਗੁਰੂ ਨਾਨਕ ਦੇਵ ਜੀ ਜਨਮ ਸਥਾਨ। ਗਏ ਜੀ ਕਮਰੇ ਤੇ, ਕਮਰੇ ਬਹੁਤ ਸੋਹਣੇ ਨੇ, ਠੀਕ ਆ,
ਨਵੇਂ ਤਿਆਰ ਹੋਏ ਹੋਏ।
ਗੱਦੇ ਗੱਦੇ ਲਾ ਦੇ, ਸਰਾਣੇ ਨਵੇਂ, ਤੁਹਾਡੇ ਕੰਬਲ, ਆਰਾਮ ਨਾਲ ਪੈ ਜਾਓ।
ਨਵੇਂ ਤੇ ਨਵੇਂ ਤਿਆਰ ਹੋ ਰਹੇ ਆ ਕਮਰੇ, ਵਧੀਆ ਹੈ ਜਿਵੇਂ ਮਰਜ਼ੀ ਉਰੇ। ਮਤਲਬ ਬਹੁਤ ਹੁਣ ਤੱਕ ਤਾਂ ਸਾਨੂੰ ਜੋ ਮਾਹੌਲ ਲੱਗਿਆ। ਨਹੀਂ ਜੀ ਨਹੀਂ, ਫੋਨ ਚੱਲ ਰਿਹਾ ਹੈਗਾ ਜੀ, ਆਪਣੇ ਸਿਮ ਨੇ ਚੱਕਰ ਹੀ ਨਹੀਂ ਵੈਸੇ ਆ।
ਇਹ ਤਾਂ ਵੈਸੇ ਵੀਡੀਓ ਬਣਾ ਰਹੀ ਜੀ ਯਾਤਰਾ ਦੀ।
ਠੀਕ ਹੈ ਜੀ।
ਨਹੀਂ ਨਹੀਂ, ਉਰੇ ਨਹੀਂ ਚੱਲਣਾ ਜੀ।
ਨਹੀਂ ਨਹੀਂ, ਸਿਮ ਦੀ ਰੇਂਜ ਨਹੀਂ ਆ ਰਹੀ ਉਰੇ ਜੀ। ਤੇ ਬਹੁਤ ਵਧੀਆ ਲੱਗ ਰਿਹਾ।
ਅਸੀਂ ਆਪਣੇ ਜਾਣ ਪਛਾਣ ਦੇ ਵੀ ਜਗ੍ਹਾ ਰੋਕ ਲਈ।
ਬਾਕੀ ਸਾਫ ਸਫਾਈ ਵੀ ਬਹੁਤ ਜ਼ਿਆਦਾ ਆ। ਤੇ ਬਾਕੀ ਹੁਣ ਤੁਹਾਨੂੰ ਜਾ ਕੇ ਗੁਰਦੁਆਰਾ ਸਾਹਿਬ ਦਿਖਾਉਂਦੇ ਹਾਂ।
ਲਿਫਟ ਹੱਥ ਦੇਖਦੇ ਹਾਂ।
ਚਾਰ ਸੌ ਚਾਲੀ, ਚਾਰ ਸੌ ਚਾਲੀ।
ਬਾਬਾ ਜੀ ਦੇ ਵੀ ਪਾ ਦੇ ਫੁੱਲ। ਹੈਂ, ਦੇਖੋ ਜੀ ਨਨਕਾਣਾ ਸਾਹਿਬ ਦਾ ਉੱਪਰ ਤੋਂ ਵਿਊ।
ਨਹੀਂ ਹੋਊਗੀ ਤਾਂ ਵੈਸੇ
ਉਰੀ ਤੋਂ ਹੀ ਤੁਸੀਂ ਨਨਕਾਣਾ ਸਾਹਿਬ ਦੇ ਹੋ?
ਹਾਂਜੀ।
ਕੀ ਨਾਮ ਆ?
ਅਜ਼ੀਮ ਤੇ ਅਬਦੁੱਲਾ।
ਅਬਦੁੱਲਾ। ਅੱਛਾ, ਇੱਦਾਂ ਉਰੇ ਸੇਵਾ ਕਰ ਰਹੇ ਹੋ ਜਾਂ ਦਿਹਾੜੀ ਤੇ?
ਹਾਂਜੀ। ਨਹੀਂ।
ਸੇਵਾ ਹੀ ਕਰ ਰਹੇ ਹੋ?
ਫਿਰ ਆਪਣੀ ਖੁਸ਼ੀ ਨਾਲ ਕੁਝ ਦਿੰਦੇ ਆ।
ਠੀਕ ਹੈ ਜੀ।
ਇੱਥੇ ਬਸ ਆਪਾਂ ਗੁਰਦੁਆਰਾ ਸਾਹਿਬ, ਇਹ ਬਾਹਰ ਮਾਰਕੀਟ ਕਾਹਤੇ ਬੰਦ ਹੈ ਸਾਰੀ?
ਉਹ ਸਾਰੇ ਹੀ ਐਸਾ ਬੰਦ ਕਰਾ ਦਿੱਤੇ।
ਬੰਦ ਕਰਵਾ ਦਿੱਤੇ। ਓਕੇ, ਤੇ ਇਹ ਖੁੱਲੂਗੀ ਨਹੀਂ ਹੁਣ?
ਹਾਂਜੀ, ਨਹੀਂ।
ਆ ਜਾਓ, ਆ ਜਾਓ।
ਚਲੋ ਵਾਲੇ ਆ, ਫਸਟ ਏਡ ਵਾਲੇ ਆ।
ਹਰੇਕ ਤਰ੍ਹਾਂ ਦੀ ਸਹੂਲਤ ਮਿਲ ਰਹੀ ਹੈ ਜੀ ਉਰੇ।
ਜੀ ਹਾਂ, ਇੱਧਰ ਆਪਣੇ ਜਿਹੜੇ ਲੋਕਲ ਸਿੱਖ ਸੰਗਤ ਆਉਂਦੀ ਉਹਨਾਂ ਵਾਸਤੇ ਬਣਾਇਆ ਹੈ।
ਹੂੰ ਹੂੰ
गुरुद्वारा में कौन है?
ਭਾਈ ਤੂਫਾਨ ਸਿੰਘ ਜੀ ਦੀ ਫੋਟੋ ਬਣੀ ਹੋਈ ਹੈ, ਬਾਬਾ ਦੀਪ ਸਿੰਘ ਜੀ ਦੀ ਬਣੀ ਹੋਈ ਹੈ ਜੀ।
ननकाना साहब में बाबा गुरु नानक देव जी के पाँच सौ छप्पनवें जन्मदिन की तकरीबात जारी हैं। भारत समेत दुनिया भर से सिख यात्रियों की आमद का सिलसिला जारी है। मेरे साथ एक भारत से आए सिख यात्री मौजूद हैं, आइए उनसे पूछते हैं उनको ननकाना साहब आकर कैसा लगा।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਗਗਨਦੀਪ ਸਿੰਘ ਆ ਤੇ ਮੈਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਅ, ਪੰਜਾਬ ਇੰਡੀਆ ਤੋਂ ਆਇਆ ਹਾਂ। ਜਦੋਂ ਵੀ ਅਸੀਂ ਜਿੱਥੇ ਦੇ ਅਸੀਂ ਜਦ ਤੋਂ ਅਸੀਂ ਪਾਕਿਸਤਾਨ ਦੇ ਵਿੱਚ ਐਂਟਰ ਕਰੇ ਹਾਂ, ਉਦੋਂ ਤੋਂ ਹੀ ਉਰੇ ਦੇ ਜੋ ਕਰਮਚਾਰੀ ਨੇ ਤੇ ਪਬਲਿਕ ਆ, ਉਹ ਸਾਨੂੰ ਬਹੁਤ ਸਾਰਾ ਪਿਆਰ ਦੇ ਰਹੀ ਆ। ਜਦੋਂ ਵੀ ਅਸੀਂ ਉਰੇ ਨਨਕਾਣਾ ਸਾਹਿਬ ਪੁੱਜੇ, ਉਰੇ ਉੱਤਰ ਹੀ ਸਾਰੇ ਪਹਿਲਾਂ ਤਾਂ ਸਾਨੂੰ ਇਹਨਾਂ ਨੇ ਫੁੱਲਾਂ ਦੀਆਂ ਮਾਲਾ ਪਹਿਨਾਈਆਂ। ਅੰਦਰ ਆਂਦੀ ਸਾਰੇ ਕੋਈ ਸਾਨੂੰ ਪਾਣੀ ਪੁੱਛ ਰਿਹਾ, ਕੋਈ ਕੁਛ ਪੁੱਛ ਰਿਹਾ, ਕੋਈ ਕੁਛ ਪੁੱਛ ਰਿਹਾ। ਫਿਰ ਅਸੀਂ ਆਪਣੇ ਕਮਰੇ ਦੇਖ ਕੇ ਆਏ, ਕਮਰੇ ਵਿੱਚ ਸਾਡੀ ਬਹੁਤ ਖਿਦਮਤ ਹੋ ਰਹੀ ਸੀਗੀ। ਉਰੇ ਆਂਦੀ ਸਾਰੇ ਸਾਨੂੰ ਧੱਕੇ ਨਾਲ ਪਾਣੀ ਫੜਾਇਆ ਗਿਆ ਕਿ ਤੁਸੀਂ ਪਾਣੀ ਪੀ ਲਓ। ਅਸੀਂ ਬ- ਮਨਾ ਵੀ ਕਰੀ ਗਏ ਵੀ ਨਹੀਂ, ਅਸੀਂ ਪਾਣੀ ਪੀ ਲਿਆ, ਪਰ ਇੰਨਾ ਜ਼ਿਆਦਾ ਪਿਆਰ ਦੇ ਕੇ ਸਾਨੂੰ ਵੀ ਮਤਲਬ ਇੱਦਾਂ ਹੋ ਰਿਹਾ ਵੀ ਇਹ ਦੋਨੋਂ ਪੰਜਾਬ ਇਕੱਠੇ ਕਿਉਂ ਨਹੀਂ ਹੋਏ, ਦੁਬਾਰਾ ਤੇ ਇਕੱਠੇ ਹੋਣੇ ਚਾਹੀਦੇ ਨੇ। ਮੈਨੂੰ ਹੁਣ ਵੀ ਆ ਜਦੋਂ ਅਸੀਂ ਉਤਰੇ ਨਾ ਵੀ ਮਤਲਬ ਇੰਨੀ ਜ਼ਿਆਦਾ ਮੁਹੱਬਤ ਵੀ ਮਤਲਬ ਸ਼ਬਦ ਨਹੀਂ ਹੈਗੇ ਸਾਡੇ ਕੋਲ ਬੋਲਣ ਲਈ। ਧੰਨਵਾਦ ਜੀ ਬਹੁਤ।
जी, उनका कहना था कि पाकिस्तान में आकर यहाँ की हुकूमत की जानिब से हमें बहुत ज़्यादा प्यार मिला और यहाँ की आवाम की जानिब से हमें बहुत ज़्यादा मोहब्बत मिली। जी।
ਤੂੰ ਸਦਾ ਰਹੋ ਹਰ ਨਾਲੇ, ਨਾ ਰਹੋ ਤੂੰ ਮਨ ਮੇਰੇ।
ਪਾਈ ਲਵਾਂ, ਠੰਡ ਤਾਂ ਹੋਊਗੀ, ਇਹ ਕਿਤਾ ਠੰਡ ਨਹੀਂ ਹੋਊਗੀ।
ਨਨਕਾਣਾ ਸਾਹਿਬ ਦਾ ਵਿਊ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਜੀ ਰਾਤ ਦਾ। ਧੰਨ ਗੁਰੂ ਨਾਨਕ।
ਉੱਤੇ ਉੱਤੇ ਬੜਾ ਭੀੜ ਤੇ ਜ਼ਿਆਦਾ
ਕਹਿ ਨਾਨਕ ਤੈ।
ਵਾਜੇ ਅਨਹਦ ਤੂਰੇ। ਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਸੇ ਆਧਾਰੋ। ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ।
ਕੋ ਖਾਵੈ।
ਇਹ ਵਸਤ ਤਜੀ।
ਹਾਂਜੀ ਸੰਗਤ ਜੀ, ਉਰੇ ਹੈਗਾ ਬਾਬਾ ਨਾਨਕ ਜੀ ਦਾ ਜਨਮ ਸਥਾਨ। ਇੱਧਰ ਇਸ ਸਾਈਡ ਤੇ ਪਾਲਕੀ ਸਾਹਿਬ ਸੁਸ਼ੋਭਿਤ ਕਰੀ ਗਈ ਹੈ ਤੇ ਉਸ ਤੇ ਪਰਲੀ ਸਾਈਡ ਕੀਰਤਨ ਦਰਬਾਰ ਲੱਗ ਰਿਹਾ। ਤੇ ਇੱਕ ਆਹ ਜਿਹੜਾ ਗੁਰ ਉਰੇ ਸਥਾਨ ਬਣਿਆ ਹੋਇਆ, ਇਸ ਸਥਾਨ ਤੇ ਨਾ ਇੱਕ ਟਾਈਮ ਤੇ ਆ ਕੇ ਹਿੰਦੂ ਮਹੰਤਾਂ ਦਾ ਹੋ ਗਿਆ ਸੀਗਾ ਕਬਜ਼ਾ, ਤੇ ਉਸ ਤੋਂ ਬਾਅਦ ਸਿੱਖਾਂ ਨੇ ਫਿਰ ਉਹਨਾਂ ਨਾਲ ਆ ਕੇ ਫਿਰ ਉਹ ਕਿਹਾ ਸੀਗਾ ਵੀ ਇਹਨੂੰ ਜਗ੍ਹਾ ਨੂੰ ਖਾਲੀ ਕਰ ਦਿਓ। ਬਟ ਉਹਨਾਂ ਨੇ ਕੀ ਕਰਿਆ, ਨਿਹੱਥੇ ਜਿਹੜੇ ਸਿੱਖ ਸੀਗੇ ਉਹਨਾਂ ਨੂੰ ਇਸ ਜੰਡ ਨਾਲ ਬੰਨ੍ਹ ਕੇ ਸ਼ਹੀਦ ਕਰ ਦਿੱਤਾ ਸੀਗਾ। ਤੇ ਉਸ ਤੋਂ ਬਾਅਦ ਇਹਦੇ ਨਾਲ ਹੀ ਜੋ ਪਾਲਕੀ ਸਾਹਿਬ ਆ, ਇਹ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਈ ਹੈ, ਆਈ ਸੀਗੀ ਇਸ ਸਥਾਨ ਤੇ ਜਿੱਥੇ ਬਾਬਾ ਨਾਨਕ ਜੀ ਦਾ ਜਨਮ ਸਥਾਨ ਤੇ ਸੁਸ਼ੋਭਿਤ ਕਰਨ ਲਈ ਆਈ ਸੀਗੀ। ਬਟ ਉਹ ਇਹ ਵੱਡੀ ਹੋਣ ਕਰਕੇ ਪਾਲਕੀ ਸਾਹਿਬ ਇੱਧਰ ਇਸ ਸਥਾਨ ਤੇ ਉਹ ਸੁਸ਼ੋਭਿਤ ਕਰਤੀ ਹੈ। ਤੇ ਇੱਥੇ ਹੁਣ ਲੜੀਵਾਰ ਪਾਠ ਹੋਈ ਜਾਂਦੇ ਨੇ। ਹਾਂਜੀ ਬਾਬਾ ਜੀ, ਕਿੱਦਾਂ ਦਾ ਮਹਿਸੂਸ ਹੋ ਰਿਹਾ ਜੀ ਫਿਰ ਹੁਣ ਦੱਸੋ?
ਬਹੁਤ ਵਧੀਆ ਮਹਿਸੂਸ ਹੋ ਰਿਹਾ, ਮਨ ਖੁਸ਼ ਹੋਇਆ।
ਮਨ ਖੁਸ਼ ਹੋ ਗਿਆ ਜੀ? ਚੱਲੀਏ ਫਿਰ ਲੰਗਰ ਛਕੀਏ ਹੁਣ?
ਹਾਂਜੀ ਹਾਂ, ਉਹ ਲੰਗਰ ਛਕਿਆ।
ਚਲੋ ਜੀ। ਸਾਹਿਬ ਦੇ ਇਸ ਦਰਵਾਜ਼ੇ ਦੇ ਨਾਲ ਨਿਕਲਦੀ ਸਾਰੇ ਗੁਰੂ ਕਾ ਲੰਗਰ ਵਰਤ ਰਿਹਾ। ਬਹੁਤ ਸੋਹਣੀ ਬਿਲਡਿੰਗ ਬਣਾਈ ਹੋਈ ਹੈ ਲੰਗਰ ਹਾਲ ਦੀ।